ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਦੇ ਘਰਾਂ ਵਿੱਚ ਹੱਸਦੇ ਵਸਦੇ ਹੋਵੋਗੇ। ਤੇ ਅੱਜ ਮੈਂ ਵਲੌਗ ਸਟਾਰਟ ਕਰਨ ਲੱਗੀ ਹਾਂ ਸਕੂਟੀ ਤੇ। ਮੰਮਾ ਚਲਾ ਰਹੇ ਆ। ਠੰਡ ਬਹੁਤ ਜ਼ਿਆਦਾ, ਧੁੰਦ ਵੀ ਹਜੇ ਤੱਕ ਤਾਂ ਬਹੁਤ ਜ਼ਿਆਦਾ ਵਾ। ਮੈਨੂੰ ਠੰਡ ਲੱਗਦੀ ਸੀ, ਇਸ ਕਰਕੇ ਮੰਮਾ ਚਲਾਉਣ ਲੱਗੇ ਆ। ਬਹੁਤ ਠੰਡ ਆ। ਤੁਹਾਨੂੰ ਗੁਰਦੁਆਰੇ ਜਾ ਕੇ ਮਿਲਦੇ ਆ ਆਪਾਂ।
ਜਾਂ ਸਮੂਹ ਸੰਗਤਾਂ ਦੇ ਚਰਨਾਂ 'ਚ ਇੱਕ ਜ਼ਰੂਰੀ ਬੇਨਤੀ ਹੈ। ਤੇਗ ਬਹਾਦਰ ਸਿਮਰਿਐ, ਘਰ ਮੋਹ ਤੇ ਆਵੈ ਧਾਏ, ਸਭ ਥਾਈ ਹੋਏ ਸਹਾਇ। ਠੀਕਰ ਫੋਰ ਦਰੀਸ ਸਿਰ ਪ੍ਰਭੁਰ ਕੀਆ ਬਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ।
ਆਪਾਂ ਟੇਕ ਲਿਆ ਤੇ ਹੁਣ ਆਪਾਂ ਚੱਲੇ ਆ ਘਰੇ। ਹੁਣ ਫੇਰ ਮੰਮਾ ਸਕੂਟੀ ਚਲਾਈ ਜਾਂਦੇ ਆ। ਹੁਣ ਤੁਹਾਨੂੰ ਮਿਲਦੇ ਆ ਘਰੇ, ਠੀਕ ਹੈ, ਬਾਏ। ਇੰਨੀ ਜ਼ਿਆਦਾ ਠੰਡ ਸੀ ਇੱਥੇ ਤੇ ਮੈਂ ਫੇਰ ਵੀ ਸਲੀਪਰ ਪਾ ਕੇ ਆਈ ਆ, ਬਟ ਹੁਣ ਤਾਂ ਧੁੱਪ ਨਿਕਲ ਆਈ ਥੋੜ੍ਹੀ ਥੋੜ੍ਹੀ। ਤਾਂ ਬਹੁਤ ਠੰਡ ਸੀ ਸਵੇਰੇ, ਧੁੰਦ ਬਹੁਤ ਜ਼ਿਆਦਾ ਸੀਗੀ।
ਕਿਵੇਂ ਹੋ?
ਏਕਮ, ਹੈਲੋ ਕਰ ਦੇ, ਹੈਲੋ ਕਰ ਦੋ। ਹੈਲੋ, ਤੁਸੀਂ ਕਿਵੇਂ ਹੋ? ਨਹੀਂ ਬੋਲਣਾ। ਮੈਂ ਤੇ ਏਕਮ ਗੁੱਸੇ ਹੋ ਗਈ। ਉਹ ਕਹਿੰਦੀ ਮੇਰੀ ਦੀਦੀ, ਉਹ ਕਹਿੰਦੀ ਮੇਰੀ ਦੀਦੀ ਆ। ਬਸ ਕੋਈ ਨਾ, ਕੋਈ ਨਾ। ਏਕਮ, ਕੀ ਹੋ ਗਿਆ? ਆ ਦੇਖਿਓ, ਬਣਾ ਲਈ। ਇਹ ਮੇਰੀ ਦੀਦੀ ਆ। ਇਹ ਕੰਮ ਬਣਾ ਲੈਣੀ ਆ। ਰਹਿਮਤ ਗੁੱਸੇ ਹੋ ਗਿਆ ਨਾ। ਸਾਢੇ ਗਿਆਰਾਂ ਵਜੇ ਦਾ ਟਾਈਮ ਹੋ ਗਿਆ ਆ ਤੇ ਹੁਣ ਆਪਾਂ ਦੁਬਾਰਾ ਰੈਡੀ ਹੋ ਗਏ ਆ ਤੇ ਹੁਣ ਆਪਾਂ ਚੱਲੇ ਆਂਟੀ ਘਰੇ। ਹੁਣ ਨਗਰ ਕੀਰਤਨ ਆਉਣ ਵਾਲਾ, ਤੁਹਾਨੂੰ ਮੈਂ ਤੁਹਾਨੂੰ ਰਹਿਮਤ ਵੀ ਦਿਖਾਉਣੀ ਆ।
ਆਪਾਂ ਨਗਰ ਕੀਰਤਨ ਚੱਲੇ ਆ, ਆਪਾਂ ਮਿਲਦੇ ਆ।
ਬਾਏ।
ਬਾਏ।
ਫੋਨ ਉੱਪਰ ਕਰ ਲਾ ਇਹਨਾਂ ਥੱਲੇ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਮੈਂ ਤਾਂ।
ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਮਹਾਰਾਜ ਨੂੰ ਵੀ ਖਾਲੀ ਪਤਾ ਵੀ ਹੈ ਕੁਦਰਤ ਦਾ ਛੇੜਛਾੜ ਕਰਨੋਂ ਨਹੀਂ ਹਟਦੇ। ਤਿੰਨ ਚਾਰ ਸਾਲ ਹੋ ਗਏ ਮੈਂ ਗੱਲ ਨੋਟ ਕਰਦਾ, ਕੱਲ ਕਿਤੇ ਵੀ ਧੁੰਦ ਨਹੀਂ ਸੀ, ਅੱਜ ਸਵੇਰੇ ਮੈਂ ਗੱਡੀ ਲੈ ਕੇ ਨਿਕਲਿਆ ਇੱਧਰ ਨੂੰ ਆਉਣ ਨੂੰ, ਮਹਾਰਾਜ ਨੂੰ ਵੀ ਪਤਾ ਲੱਗ ਜਾਂਦਾ ਵੀ ਮੇਰਾ ਗੁਰਪੁਰਬ ਹੈ, ਕਿਉਂਕਿ ਇਹ ਪੰਕਤੀਆਂ ਮਹਾਰਾਜ ਨਾਲ ਸ਼ੋਭਦੀਆਂ ਨੇ ਨਾ ਵੀ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਧੁੰਦ 'ਚ ਸੂਰਜ ਨਹੀਂ ਨਾ ਦਿਖਦਾ, ਪਰ ਸਤਿਗੁਰੂ ਦਾ ਪ੍ਰਤਾਪ ਇੰਨਾ ਸੀ, ਸਤਿਗੁਰੂ ਨੇ ਭਰਮ ਦੀ ਪਖੰਡ ਦੀ ਜਿਹੜੀ ਗਿਆਨੀ ਬਹਾਦਰ ਸਿੰਘ ਗੱਲ ਕਰਕੇ,
ਪੂਜੀਐ, ਘਰ ਘਰ ਬਾਬਾ ਪੂਜੀਐ। ਫਕੀਆ ਸਿੰਘ ਜਾੜ ਵਿੱਚ, ਫਕੀਆ ਸਿੰਘ ਜਾੜ ਵਿੱਚ, ਮੁਸਲਮਾਨ ਹੋਈ। ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ, ਘਰ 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 ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ, ਘਰ ਘਰ ਬਾਬਾ ਪੂਜੀਐ।
ਮੱਕੇ ਜਾ ਕੇ ਇੱਟਾਂ ਦੇਖੀਆਂ, ਗੰਗਾ ਜਾ ਕੇ ਪਾਣੀ, ਬੁੱਲੇ ਸ਼ਾਹ ਰੱਬ ਅੰਦਰੋਂ ਹੀ ਪਾਇਆ, ਭੁੱਲ ਗਈ ਆਉਣੀ ਜਾਣੀ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮਨਜੀਤ ਸਿੰਘ ਲੁਧਿਆਣਾ ਦੇ ਢਾਡੀ ਜਥੇ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਇਹ ਤੇਈਵਾਂ ਸ਼ਲੋਕ ਹੈ ਸੁਖਮਨੀ ਸਾਹਿਬ ਦਾ। ਬਾਈ ਪੜ੍ਹ ਕੇ, ਬਾਈ ਅਸ਼ਟਪਦੀਆਂ ਪੜ੍ਹ ਕੇ, ਬਾਈ ਸ਼ਲੋਕ ਪੜ੍ਹ ਕੇ ਜਦੋਂ ਬੰਦਾ ਤੇਈਵੇਂ ਸ਼ਲੋਕ ਤੇ ਪਹੁੰਚਦਾ, ਫਿਰ ਮਹਾਰਾਜ ਵੱਡੀ ਬਾਤ ਬਖਸ਼ਦੇ ਆ ਕਿ ਗਿਆਨ ਅੰਜਨ ਗੁਰ ਦੀਆ। ਅੰਜਨ ਐੜੇ ਉੱਪਰ ਟਿੱਪੀ ਜੱਜਾ ਨੰਨਾ ਅੰਜਨ। ਅੰਜਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੱਥੇ ਵੀ ਆਊਗਾ ਅੰਜਨ ਦੇ ਅਰਥ ਹੈ ਸੁਰਮਾ। ਦੁਬਾਰਾ ਸੁਣਿਓ, ਐੜੇ ਉੱਪਰ ਟਿੱਪੀ ਜੱਜਾ ਨੰਨਾ ਅੰਜਨ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜਾਊਗਾ ਉੱਥੇ ਅੰਜਨ ਦੇ ਅਰਥ ਹੈ ਸੁਰਮਾ, ਅੱਖੀ ਅਰਥ, ਅੱਖਰੀ ਅਰਥ ਹੈ। ਮਹਾਰਾਜ ਕਹਿੰਦੇ ਗਿਆਨ ਅੰਜਨ ਗੁਰ ਦੀਆ, ਗੁਰੂ ਨੇ ਅੱਖਾਂ ਵਾਸਤੇ ਗਿਆਨ ਦਾ ਸੁਰਮਾ ਦਿੱਤਾ। ਪੁਰਾਣੇ ਵਕਤ ਦੇ ਵਿੱਚ ਸੁਰਮਾ ਪਾਉਂਦੇ ਸੀ ਨਾ ਵੀ ਨਿਗਾਹ ਵੱਧ ਜੇ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਮੇਰੇ ਗੁਰੂ ਨੇ ਮੇਰੀ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪਾਇਆ।
ਮੇਰੀਆਂ ਅੰਦਰਲੀ ਆਤਮਾ ਚੋਂ, ਮੇਰੀ ਦ੍ਰਿਸ਼ਟੀ ਦੇ ਵਿੱਚੋਂ ਅਗਿਆਨ ਦਾ ਖਾਤਮਾ ਹੋ ਗਿਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ। ਹਰੀ ਦੀ ਕਿਰਪਾ ਨਾਲ ਗੁਰਮੁਖ ਰੂਹ ਮਿਲੀ, ਸੰਤ ਰੂਹ ਮਿਲੀ, ਜਿਹਨੇ ਨਾਮ ਜਪਣ ਵੱਲ ਪ੍ਰੇਰਿਆ। ਹਰ ਕਿਰਪਾ ਤੇ ਸੰਤ ਭੇਟਿਆ। ਭੇਟਿਆ ਦਾ ਮਤਲਬ ਭੇਟ ਕਰਾਇਆ, ਭੇਟ ਤੋਂ ਮਤਲਬ ਮਿਲਾਇਆ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਹੇ ਨਾਨਕ ਜੀ, ਮੇਰੇ ਮਨ ਦੇ ਵਿੱਚ ਪਰਮੇਸ਼ਰ ਜਾਂਦਾ। ਜਿੰਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵੀ ਸਾਈ ਦਾ ਦਰਬਾਰ। ਜਿੰਨਾ ਕੰਮਾਂ 'ਚ ਕੋਈ ਗੁਣ ਨਹੀਂ, ਜਿਹੜੇ ਕੰਮ ਕਿਸੇ ਭਾਈ ਮਰਦਾਨਾ ਜੀ ਦੇ ਉੱਤੇ ਆਖਰੀ ਵਾਰ ਤੰਤਰ ਦਾ ਚੱਲਣ ਲੱਗਿਆ, ਮੰਤਰਾਂ ਨਾਲ ਮਣਸਿਆ ਹਾਰ ਭਾਈ ਮਰਦਾਨਾ ਜੀ ਦੇ ਗਲ 'ਚ ਪਾਉਂਦੀ ਆ ਵੀ ਭਾਈ ਮਰਦਾਨਾ ਜਾਂ ਕਿਸੇ ਪਸ਼ੂ ਵਰਗੀ ਜਾਂ ਕਿਸੇ ਪੰਛੀ ਵਰਗੀ ਆਵਾਜ਼ ਕੱਢੂਗਾ। ਪਰ ਭਾਈ ਮਰਦਾਨਾ ਜੀ ਨੂੰ ਕਹਿੰਦੀ ਆ ਬੋਲੋ, ਤੇ ਭਾਈ ਮਰਦਾਨਾ ਜੀ ਕਹਿੰਦੇ ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ, ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਨ ਲਾਓ। ਮਾਰਦੀ ਆ ਭੇਟੀਆਂ ਤੋਂ ਹੱਥ ਕੇ ਵੀ ਅੱਜ ਤੱਕ ਮੇਰੇ ਤੋਂ ਕੋਈ ਖਾਲੀ ਨਹੀਂ ਗਿਆ, ਨਾ ਕਿਸੇ ਨੂੰ ਭੇਡੂ ਬਣਾਤਾ, ਨਾ ਕਿਸੇ ਨੂੰ ਬੱਕਰੀ ਬਣਾਤਾ, ਨਾ ਕਿਸੇ ਦੇ ਮੂੰਹ ਦੇ ਵਿੱਚੋਂ ਕਾਂ ਦੀ ਆਵਾਜ਼। ਤਰਜਮਾਨੀ ਕਰਦੇ ਬਹੁਤ ਮਨਜੀਤ ਸਿੰਘ ਲੁਧਿਆਣੇ ਦਾ ਪੰਥਕ ਢਾਡੀ ਜੱਥਾ।
ਤੇਰੇ ਤੋਂ ਆਵਾਜ਼ ਭੇਡੂ ਦੀ ਕਢਾਉਣੀ ਸੀ, ਮੈਨੂੰ ਨਹੀਂ ਪਤਾ ਸੀ ਮੇਰੇ ਨਾਲ ਏਦਾਂ ਹੋਣੀ ਸੀ, ਮੈਨੂੰ ਨਹੀਂ ਪਤਾ ਸੀ ਮੇਰੇ ਨਾਲ ਏਦਾਂ ਹੋਣੀ ਸੀ।
ਤੇਰੇ ਉੱਤੇ ਜਾਦੂ ਮੇਰਾ ਕਿਉਂ ਨਹੀਂ ਚੱਲਦਾ? ਇਟਲੀ ਦੇ ਵਿੱਚ ਨਾ ਇੱਕ ਗੁਰਸਿੱਖਾਂ ਦਾ ਪਰਿਵਾਰ ਰਹਿੰਦਾ ਸੀ, ਪੰਜ ਛੇ ਸਾਲ ਪਹਿਲਾਂ ਦੀ ਘਟਨਾ ਹੈ। ਉਹ ਮੁਸਲਮਾਨ ਵੀਰ ਉਹਨਾਂ ਦੇ ਕੰਮ ਕਰਦਾ ਸੀ।
ਤਿੰਨ ਵਜੇ ਦਾ ਟਾਈਮ ਹੋ ਗਿਆ ਹੈ ਤੇ ਹੁਣ ਆਪਾਂ ਕਰਨ ਲੱਗੇ ਹਾਂ ਵਲੌਗ the and. ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। Bye bye.